ਪੁੱਤਰ ਪਿਆਰਾ ਸਿੰਘ ਜੋ ਕਿ ਘਰ ਦਾ ਇਕੱਲਾ ਚਿਰਾਗ ਹੈ, ਮਈ ਦੇ ਪਹਿਲੇ ਹਫਤੇ ਉਸ ਦੀ ਮਾਤਾ ਅਤੇ ਦਾਦੀ ਨੇ ਆਸਟ੍ਰੇਲੀਆ ਭੇਜਿਆ ਸੀ, ਪਰ ਏਜੰਟ ਦੁਆਰਾ ਉਹਨਾਂ ਦੇ ਨਾਲ ਧੋਖੇਬਾਜ਼ੀ ਕੀਤੀ ਗਈ ਅਤੇ ਉਹਨਾਂ ਨੂੰ ਡੌਂਕੀ ਦੇ ਰਸਤੇ ਇਰਾਨ ਪਹੁੰਚਾ ਦਿੱਤਾ ਗਿਆ, ਜਿੱਥੇ ਕਿ ਡੋਂਕਰ ਦੁਆਰਾ ਕੈਦ ਕਰ ਲਿਆ ਗਿਆ। ਉਹਨਾਂ ਦੁਆਰਾ ਘਰ ਵਾਲਿਆਂ ਨੂੰ ਵੀਡੀਓ ਵੀ ਪਾਈਆਂ ਜਾ ਰਹੀਆਂ ਨੇ ਤੇ ਕਿਹਾ ਜਾ ਰਿਹਾ ਹੈ ਕਿ ਪਾਕਿਸਤਾਨੀ ਖਾਤਾ ਨੰਬਰ ਭੇਜੇ ਨੇ ਤੇ ਜਿਸ ਦੇ ਵਿੱਚ ਕਰੋੜਾਂ ਰੁਪਏ ਪਾਉਣ ਦੇ ਲਈ ਕਿਹਾ ਜਾ ਰਿਹਾ ਹੈ। ਇਹ ਗਰੀਬ ਬੰਦੇ ਜਿਨ੍ਹਾਂ ਨੇ ਲੋਕਾਂ ਦੇ ਕੋਲੋਂ ਪੈਸੇ ਲੈ ਕੇ ਨੌਜਵਾਨ ਨੂੰ ਭੇਜਿਆ ਸੀ, ਕਰੋੜਾਂ ਰੁਪਏ ਨਹੀਂ ਦੇ ਸਕਦੇ, ਜਿਸ ਕਰਕੇ ਉਹ ਘਰ ਜਿੰਦਾ ਲਗਾ ਕੇ ਪਤਾ ਨਹੀਂ ਕਿੱਥੇ ਚਲੇ ਗਏ ਨੇ। ਮੁਹੱਲਾ ਨਿਵਾਸੀਆਂ ਨੇ ਕਿਹਾ ਹੈ ਕਿ ਇਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਅਤੇ ਇਹਨਾਂ ਨੌਜਵਾਨਾਂ ਨੂੰ ਵਾਪਸ ਬੁਲਾਇਆ ਜਾਵੇ ਅਤੇ ਇਹ ਖਰਚਾ ਵੀ ਦਿਲਾਇਆ ਜਾਵੇ।
ਇੰਡੀਆ ਨਿਊਜ਼ ਤੇ ਤੁਹਾਡੇ ਸਭ ਦਾ ਸਵਾਗਤ ਹੈ। ਮੈਂ ਰਵਿੰਦਰ ਜੋਲੀ ਸੰਗਰੂਰ ਤੋਂ ਗੱਲ ਕਰਨ ਜਾ ਰਿਹਾ ਇਰਾਨ ਦੇ ਵਿੱਚ ਫਸੇ ਹੋਏ ਤਿੰਨ ਆਪਣੇ ਪੰਜਾਬੀ ਭਾਈਆਂ ਦੀ, ਜਿਨ੍ਹਾਂ ਨੂੰ ਕਿ ਉੱਥੋਂ ਦੇ ਡੌਂਕਰਾਂ ਨੇ ਜਿਹੜਾ ਨਜਾਇਜ਼ ਤਰੀਕੇ ਨਾਲ ਫੜ ਲਿਆ ਤੇ ਇਹ ਕਿਹਾ ਜਾਂਦਾ ਹੈ ਕਿ ਪਾਕਿਸਤਾਨੀ ਅਕਾਊਂਟ ਦੇ ਵਿੱਚ ਕਰੋੜਾਂ ਰੁਪਇਆ ਜਿਹੜਾ ਹੈਗਾ ਉਹ ਪਾਉਣ ਦੀ ਗੱਲ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਅਸੀਂ ਇਸ ਟਾਈਮ ਖੜੇ ਹਾਂ ਧੂਰੀ ਵਿਖੇ। ਧੂਰੀ ਦਾ ਇੱਕ ਹੁਸਨਪ੍ਰੀਤ ਸਿੰਘ ਜੋ ਕਿ ਕਿਹਾ ਜਾਂਦਾ ਹੈ ਕਿ ਮਈ ਦੇ ਸਟਾਰਟਿੰਗ ਦੇ ਵਿੱਚ ਹੀ ਇੱਥੋਂ ਜਿਹੜਾ ਉਹ ਚਲਾ ਗਿਆ ਸੀ ਤੇ ਗਿਆ ਸੀ ਤੇ ਉਹ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਕਿ ਉਹਨਾਂ ਦਾ ਘਰ ਦੇ ਤੁਸੀਂ ਦੇਖੋਗੇ ਕਿ ਇੱਥੇ ਜਿਹੜਾ ਲੋਕ ਹੈ ਉਹ ਲੱਗਿਆ ਪਿਆ ਹੈ ਤੇ ਇੱਥੋਂ ਦੇ ਜਿਹੜੇ ਨਿਵਾਸੀ ਨੇ, ਲੋਕ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਹੈਗਾ ਵੀ ਉੱਥੇ ਜਦੋਂ ਗਿਆ ਇਹ ਮਈ ਦੇ ਪਹਿਲੇ ਹਫਤੇ ਹੀ ਇਹ ਇੱਥੋਂ ਚਲਾ ਗਿਆ ਸੀਗਾ ਤੇ ਉਹਨਾਂ ਦਾ ਕਹਿਣਾ ਕਿ ਇੱਥੇ ਉਹਨਾਂ ਦੀ ਦਾਦੀ ਤੇ ਉਹਨਾਂ ਦੀ ਮਾਂ ਜਿਹੜੀ ਹੈ ਮਦਰ ਹੈ ਉਹ ਦੋਨੋਂ ਹੀ ਇੱਥੇ ਰਹਿੰਦੀਆਂ ਨੇ, ਪਰ ਇਸ ਟਾਈਮ ਉੱਥੇ ਨਹੀਂ ਹਨ ਤੇ ਉਹ ਕਿਤੇ ਆਪਣੇ ਰਿਸ਼ਤੇਦਾਰ ਦੇ ਗਈਆਂ ਹੋਈਆਂ ਹਨ ਤੇ ਜਿੰਦਾ ਲਾ ਕੇ। ਤੇ ਇਹ ਕਿਹਾ ਜਾਂਦਾ ਹੈ ਕਿ ਉਹ ਜਿਹੜੇ ਦੋਨੇ ਨੇ ਵਿਚਾਰਿਆਂ ਦਾ ਰੋ ਰੋ ਕੇ ਇੰਨਾ ਜ਼ਿਆਦਾ ਬੁਰਾ ਹਾਲ ਹੈ ਕਿ ਉਹ ਕਿਤੇ ਵੀ ਆਪਣਾ ਦੁੱਖ ਹੈ ਉਹ ਨਹੀਂ ਦੱਸ ਸਕਦੀਆਂ। ਪਰ ਦੇਖਿਆ ਜਾਵੇ ਤਾਂ ਇੱਕ ਪਾਸੇ ਜਿਹੜਾ ਹੈ ਸਰਕਾਰ ਵੀ ਇਸ ਦੀ ਨਲਾਇਕੀ ਦਾ ਜਿਹੜਾ ਸਾਧਨ ਬਣਦੀ ਜਾ ਰਹੀ ਹੈ, ਕਿਉਂਕਿ ਜੇ ਇੱਥੇ ਨੌਕਰੀਆਂ ਮਿਲਣ ਤਾਂ ਬੱਚੇ ਬਾਹਰ ਨਾ ਜਾਣ ਤੇ ਇੱਥੇ ਹੀ ਆਪਣਾ ਕੰਮ ਕਾਰ ਕਰਕੇ ਆਪਣੇ ਬੱਚਿਆਂ ਦਾ, ਆਪਣੇ ਮਾਂ ਬਾਪ ਦਾ ਢਿੱਡ ਭਰ ਸਕਦੇ ਨੇ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਦਾ ਕਹਿਣਾ ਕਿ ਕਰੋੜਾਂ ਰੁਪਈਆ ਜਿਹੜਾ ਹੈਗਾ ਉਹ ਪਾਕਿਸਤਾਨੀਆਂ ਦੇ ਅਕਾਊਂਟ ਦੇ ਵਿੱਚ ਹੈ ਜਿਹੜਾ ਉਹ ਪਾਉਣ ਦਾ ਵੀ ਕਿਹਾ ਗਿਆ ਹੈ ਤੇ ਉਹਨਾਂ ਦੀਆਂ ਜਿਹੜੇ ਉੱਥੋਂ ਵੀਡੀਓਜ਼ ਨੇ ਉਹ ਵੀ ਆ ਰਹੀਆਂ ਨੇ ਤੇ ਉਹਨਾਂ ਦੇ ਗਰਦਨ ਦੇ ਉੱਪਰ ਟੱਕ ਲਾ ਕੇ ਇਹ ਕਿਹਾ ਜਾ ਰਿਹਾ ਕਿ ਨਹੀਂ ਤਾਂ ਇਹਨਾਂ ਨੂੰ ਮਾਰ ਦਿੱਤਾ ਜਾਵੇਗਾ ਬੱਚਿਆਂ ਨੂੰ ਤੇ ਜਾਂ ਕਰੋੜਾਂ ਰੁਪਇਆ ਪਾਕਿਸਤਾਨੀ ਅਕਾਊਂਟ ਦੇ ਵਿੱਚ ਟ੍ਰਾਂਸਫਰ ਹੈ ਜਿਹੜਾ ਉਹ ਕੀਤਾ ਜਾਵੇ। ਹੁਣ ਗੌਰਤਲਬ ਇਹ ਹੈ ਕਿ ਜਿਨ੍ਹਾਂ ਨੇ ਵਿਚਾਰਿਆਂ ਨੇ ਆਲੇ ਦੁਆਲੇ ਤੋਂ ਕਦੀ ਕਿਸੇ ਤੋਂ ਫੜ ਕੇ, ਕਦੀ ਕਿਸੇ ਤੋਂ ਫੜ ਕੇ ਲੇਡੀਜ਼ ਨੇ ਆਪਣੇ ਬੱਚੇ ਨੂੰ ਬਾਹਰ ਭੇਜਿਆ, ਉਹ ਕਰੋੜਾਂ ਰੁਪਇਆ ਕਿੱਥੋਂ ਦੇ ਸਕਦੇ ਨੇ? ਇਸ ਲਈ ਇਹ ਸਰਕਾਰ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜੋ ਵੀ ਇਹਨਾਂ ਦਾ ਬਣਦਾ ਬਕਾਇਆ ਹੈ ਜਾਂ ਉਹਨਾਂ ਦੇ ਪੈਸੇ ਜਿੰਨੇ ਵੀ ਲੱਗੇ ਹਨ ਤੇ ਉਹਨਾਂ ਦਾ ਜਿਹੜਾ ਬੇਟਾ ਬਾਹਰ ਗਿਆ ਹੈ, ਉਹਨੂੰ ਇੱਥੇ ਵਾਪਸ ਬੁਲਾਇਆ ਜਾਵੇ ਤੇ ਇਹ ਜਿਹੜੇ ਪੈਸੇ ਨੇ ਉਹਨਾਂ ਨੂੰ ਦਿੱਤੇ ਜਾਣ। ਸੰਗਰੂਰ ਤੋਂ ਰਵਿੰਦਰ ਜੌਲੀ, India News Punjab.
ਸਿਰਫ ਉਹ ਬੇਟੇ ਦੀ, ਉਹ ਆਪਣਾ ਹੁਸਨਪ੍ਰੀਤ ਹੈ ਮੁੰਡੇ ਦਾ ਨਾਂ, ਉਹਨਾਂ ਦੀ ਮਾਤਾ ਹੈ, ਦਾਦੀ ਹੈ, ਦੋਨੇ ਵਿਚਾਰੇ ਵਿਧਵਾ ਨੇਗੀਆਂ। ਉਹ ਘਰ ਦੇ ਵਿੱਚ ਹੋਰ ਕੋਈ ਬੰਦਾ ਨਹੀਂ ਹੈਗਾ ਕੋਈ, ਮਤਲਬ ਇੱਧਰ ਉੱਧਰ ਕੋਈ ਇੱਧਰ ਜਿਹੜਾ ਕੋਈ ਹਿੰਮਤ ਕਰ ਸਕੇ, ਇਸ ਪੜਤਾਲ ਕਰ ਸਕੇ।
ਜੀ।
ਆਪਾਂ ਇਹ ਕਹਿ ਸਕਦੇ ਹਾਂ ਇਹਨਾਂ ਦੀ ਮਦਦ ਕਰਨ ਵਾਲਾ ਜੈਂਟਸ ਕੋਈ ਨਹੀਂ ਹੈ, ਕੋਈ ਰਿਲੇਟਿਵ ਨਹੀਂ ਹੈ।
ਉਹਨਾਂ ਨਾਲ ਹਾਂਜੀ ਦੋਨੋਂ ਹੀ ਨੇਗੇ, ਤਾਂ ਕਰਕੇ ਉਹ ਆਪਣੀ ਰਿਸ਼ਤੇਦਾਰੀ 'ਚ ਜਲੰਧਰ ਜਾਂ ਕਿਤੇ ਹੋਰ ਇੱਧਰ ਉੱਧਰੋਂ ਉਹ ਆਪਣਾ ਕੋਸ਼ਿਸ਼ ਕਰ ਰਹੇ ਨੇ ਕਿਵੇਂ ਨਾ ਕਿਵੇਂ ਵੀ ਕੋਈ ਇਹਦਾ ਹੱਲ ਹੋ ਸਕੇ, ਪੈਸੇ ਵਾਪਸ ਆ ਸਕਣ ਜਾਂ ਬੱਚੇ ਆਪ ਵਾਪਸ ਆ ਸਕਣ। ਉਹਨਾਂ ਦਾ ਉੱਥੇ ਕੁੱਟਮਾਰ ਹੋ ਰਹੀ ਹੈਗੀ, ਗਲਤ ਬੰਦਿਆਂ ਕੋਲ ਫਸੇ ਹੋਏ ਨੇ ਉਹ। ਮੇਨ ਤਾਂ ਚਲੋ ਜਿਹੜਾ ਆਪਣਾ ਏਜੰਟ ਹੈਗਾ ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ। ਪੰਜਾਬ ਸਰਕਾਰ ਨੂੰ ਚਾਹੀਦਾ ਵੀ ਇਹੋ ਜਿਹੇ ਜਿਹੜੇ ਧੋਖਾਧੜੀ ਵਾਲੇ ਏਜੰਟ ਬੈਠੇ ਨੇ ਉਹਨਾਂ ਦੇ ਲਾਇਸੈਂਸ ਰੱਦ ਹੋਣੇ ਚਾਹੀਦੇ ਨੇ, ਤਾਂ ਕਿ ਅੱਗੇ ਵਾਸਤੇ ਵੀ ਕਿਸੇ ਹੋਰ ਐਸੇ ਬੱਚੇ ਨਾਲ ਨਾ ਇਹੋ ਜਿਹਾ ਨਾ ਮਤਲਬ ਮਾੜਾ ਸਲੂਕ ਹੋ ਸਕੇ, ਕੋਈ ਧੋਖਾਧੜੀ ਹੋ ਸਕੇ।
ਨਾਲੇ ਕਿਹਾ ਜਾਂਦਾ ਵੀ ਪਾਕਿਸਤਾਨੀ ਜਿਹੜੇ ਡੌਂਕਰ ਨੇ ਉਹਨਾਂ ਨੇ ਉਹਨਾਂ ਨੂੰ ਫੜ ਲਿਆ ਤੇ ਉਹਨਾਂ ਤੋਂ ਕਰੋੜਾਂ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ।
ਉਹੀ ਤਾਂ ਹੈ ਜੀ, ਕਿਤੇ ਨਾ ਕਿਤੇ ਮਤਲਬ ਰੋਜ਼ਾਨਾ ਹੀ ਆਪਾਂ ਖਬਰਾਂ ਸੁਣਦੇ ਆ ਵੀ ਹਰੇਕ ਥਾਂ ਤੇ ਇਹੋ ਜਿਹਾ ਕੁਝ ਹੋ ਰਿਹਾ ਹੈ, ਪਰ ਇਹਦਾ ਪੱਕਾ ਹੱਲ ਹੋਣਾ ਚਾਹੀਦਾ। ਸਰਕਾਰ ਨੂੰ ਚਾਹੀਦਾ ਵੀ ਇਹ ਨੱਥ ਪਾਉਣ ਇਹੋ ਜਿਹੇ ਬੰਦਿਆਂ ਨੂੰ ਵੀ ਅੱਗੇ ਤੋਂ ਨਾ ਇਹ ਹੋਣ। ਬੱਚਿਆਂ ਨੂੰ ਵੀ ਚਾਹੀਦਾ ਇਹ ਜੇ ਗਲਤ ਢੰਗ ਨਾਲ ਬਾਹਰ ਨਾ ਜਾਣ, ਮਾਪਿਆਂ ਨੂੰ ਵੀ ਚਾਹੀਦਾ ਵੀ ਇਹੋ ਜਿਹੇ ਗਲਤ ਤਰੀਕੇ ਨਾਲ ਬੱਚਿਆਂ ਨੂੰ ਨਾ ਬਾਹਰ ਭੇਜਣ।
ਕਿ ਕਿਤੇ ਨਾ ਕਿਤੇ ਸਰਕਾਰ ਦੀ ਵੀ ਨਲਾਇਕੀ ਆਪਾਂ ਕਹੀਏ, ਜੇ ਇੱਥੇ ਨੌਕਰੀਆਂ ਮਿਲਣ ਤਾਂ ਬੱਚੇ ਬਾਹਰ ਕਿਉਂ ਜਾਣ ਜੀ?
ਚਲੋ ਸਰਕਾਰ ਤਾਂ ਕੋਸ਼ਿਸ਼ ਕਰ ਰਹੀ ਹੈ ਜੀ, ਬਹੁਤ ਨੌਕਰੀਆਂ ਦੇ ਰਹੀ ਹੈਗੀ, ਪਰ ਫਿਰ ਵੀ ਗਲਤ ਢੰਗ ਨਾਲ ਤਾਂ ਜਾਣਾ ਗਲਤੀ ਹੈ। ਕੋਸ਼ਿਸ਼ ਕਰ ਰਹੀ ਹੈ ਸਰਕਾਰ, ਨੌਕਰੀਆਂ ਦੇ ਰਹੀ ਹੈ ਬਹੁਤ।
ਹੁਣ ਇਹਨਾਂ ਨੂੰ ਪਤਾ ਲੱਗ ਚੁੱਕਿਆ ਜੀ।
ਇਹਨਾਂ ਨੂੰ ਪਤਾ ਹੈ ਜੀ, ਵਿਚਾਰੇ ਉਹਨਾਂ ਦਾ ਬੁਰਾ ਹਾਲ ਹੈ ਜੀ, ਰੋ ਰੋ ਬੁਰਾ ਹਾਲ ਹੋ ਰਿਹਾ। ਹੁਣ ਮਹੀਨਾ ਹੋ ਗਿਆ, ਨਾ ਕੋਈ ਬੱਚੇ ਨਾਲ ਸੰਪਰਕ ਹੋ ਰਿਹਾ ਉਧਰੋਂ, ਕੋਈ ਪਤਾ ਨਹੀਂ।